ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਚੈਨਲ ਨਾਲ ਅਤੇ ਮੈਂ SATNAM SINGH ਮੰਡੀ ਬਰੀਵਾਲਾ ਤੋਂ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ। ਇਸ ਸਮੇਂ ਜਿਹੜੀ ਝੋਨੇ ਦੇ ਸੀਜ਼ਨ ਦੌਰਾਨ ਬਰੀਵਾਲਾ ਵਿਖੇ ਸ਼ੈਲਰ ਮਾਲਕਾਂ ਵੱਲੋਂ ਜਿਹੜੀ ਕਾਲਾਬਾਜ਼ਾਰੀ ਕੀਤੀ ਜਾ ਰਹੀ ਆ, ਉਹਦੇ ਸੰਬੰਧ ਵਿੱਚ ਵੱਖ-ਵੱਖ ਵੀਡੀਓ, ਵੱਖ-ਵੱਖ ਬਾਈਟਾਂ ਅਤੇ ਵੱਖ-ਵੱਖ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਉਹਨਾਂ ਵੱਲੋਂ ਹਾਸਲ ਜਾਣਕਾਰੀ ਅਨੁਸਾਰ ਦੱਸਿਆ ਜਾਂਦਾ ਹੈ ਕਿ ਜਿੰਨਾ ਜਿੰਨਾ ਵੀ ਸਾਡੇ ਚੈਨਲ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾਂਦੀ, ਪਰ ਫਿਰ ਵੀ ਜੋ ਜੋ ਸਾਨੂੰ ਇੱਕ ਦੀਨ ਇਮਾਨ ਹੋਣ ਦੇ ਨਾਤੇ ਪ੍ਰਾਪਤ ਹੋਇਆ, ਉਸ ਮੁਤਾਬਕ ਅਸੀਂ ਪਬਲਿਕ ਦੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕਿਸਾਨ ਯੂਨੀਅਨ ਦੇ ਵਰਕਰਾਂ ਅਨੁਸਾਰ ਸਾਡੀ ਪੱਤਰਕਾਰੀ, ਪੀਲੀ ਪੱਤਰਕਾਰੀ ਕਰਨ ਵਾਲੇ ਪੱਤਰਕਾਰਾਂ ਵੱਲੋਂ ਇਹ ਸਭ ਕੁਝ ਕਰਕੇ ਵੀ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਰਕੇ ਇਹਨਾਂ ਵੱਲੋਂ ਫਿਰ ਤੋਂ ਦੁਬਾਰਾ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਮੰਗ ਕੀਤੀ ਗਈ ਵੀ ਚੈਕਿੰਗ ਕਰਕੇ ਸ਼ੈਲਰਾਂ ਦੇ ਵਿੱਚ ਜਿਹੜੀ ਆ ਉਹ ਸੈਟਿੰਗ ਅਤੇ ਖਰੀਦਦਾਰੀ ਤੇ ਮਾਰਕੀਟ ਕਮੇਟੀ ਦਾ ਜਿਹੜਾ ਰਵੱਈਆ, ਉਹਦੀ ਪੁਸ਼ਟੀ ਪਬਲਿਕ ਦੇ ਸਾਹਮਣੇ ਲਿਆਂਦੀ ਜਾਵੇ। ਵੱਖ-ਵੱਖ ਵਿਊ, ਵੱਖ-ਵੱਖ ਇੰਟਰਵਿਊਆਂ ਅਤੇ ਬਾਈਟਾਂ ਜਿਹੜੀਆਂ ਉਹ ਪਬਲਿਕ ਦੇ ਸਾਹਮਣੇ ਰੱਖ ਰਿਹਾ। ਧੰਨਵਾਦ, ਸਤਿ ਸ੍ਰੀ ਅਕਾਲ।
ਵੀਰੇ, ਕੀ ਨਾਮ ਹੈ?
ਮੇਰਾ ਨਾਮ ਗੁਰਲਾਬ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਜਲਾਲਾ ਉੱਥੋਂ ਆਪਣਾ ਯਾਰ ਜੰਡਿਆਲੇ ਗੁਰੂ ਤੋਂ।
ਅੱਛਾ, ਕੀ ਮਾਲ ਹੈ ਗੱਡੀ 'ਚ?
ਇਹ ਵੀ ਬਾਸਮਤੀ ਆ ਜਾਂ ਕਹਿੰਦੇ ਸੀਗੇ, ਵੇਖੋ ਕੀ ਹੈ ਨਹੀਂ।
ਅੱਛਾ, ਕਹਿੰਦੇ ਸੀ ਬਾਸਮਤੀ ਹੈ, ਪਰ ਤੁਹਾਨੂੰ ਦੱਸ ਕੇ ਨਹੀਂ ਭਰਿਆ ਇਹਦੇ ਵਿੱਚ ਕੀ ਮਾਲ ਭਰਿਆ?
ਇੰਨਾ ਨਹੀਂ ਅਸੀਂ ਪੁੱਛਿਆ ਕਿਤੇ ਭਰਿਆ ਕਿ ਨਹੀਂ ਭਰਿਆ, ਕੀ ਭਰਿਆ ਹਨਾ ਵੀ।
ਅੱਛਾ।
ਹਾਂ, ਕਿਹੜੀ ਗੱਲ ਆ।
ਡਰਾਈਵਰ ਤੁਸੀਂ ਹੋ?
ਹੂੰ।
ਠੀਕ ਹੈ। ਇਹਦੇ ਬਿੱਲ, ਬਿਲਟੀ ਸਾਰਾ ਕੁਝ ਨਾਲ ਹੈ, ਕਾਗਜ਼ ਪੱਤਰ ਪੂਰੇ?
ਹਾਂਜੀ, ਨਾਲ ਆ, ਉੱਥੇ ਉਹਨਾਂ ਕੋਲੇ ਹੀ ਆ ਸਾਰਾ ਕੁਝ।
ਅੱਛਾ।
ਆ ਵੀ ਹੁਣ ਉਹਨਾਂ ਨੇ ਫੋਨ ਲਾਇਆ ਕਿ ਬੰਦਾ ਲੈਣ ਗਿਆ।
ਅੱਛਾ, ਜੇ ਕੱਲ ਨੂੰ ਤੁਹਾਨੂੰ ਕਹਿਤਾ ਵੀ ਬਾਸਮਤੀ ਭਰਨ ਲੱਗੇ ਆ ਤੇ ਵਿੱਚ ਪੋਸਤ ਭਰ ਦੇਣ, ਤੁਸੀਂ ਲੈ ਆਉਂਗੇ?
ਨਹੀਂ, ਐਂ ਕਿਵੇਂ ਲੈ ਆਵਾਂਗੇ?
ਤੇ ਫਿਰ ਤੁਸੀਂ ਕਹਿੰਦੇ ਨਾ ਵੀ ਸਾਨੂੰ ਦੱਸਿਆ ਫਿਰ ਤੁਸੀਂ ਕਹਿੰਦੇ ਨਾ ਸਾਨੂੰ ਦੱਸਿਆ ਨਹੀਂ ਵੀ ਕੀ ਭਰਿਆ।
ਕੰਮ ਆ ਜੀ।
ਉਹ ਪੁੱਛਿਆ ਮੈਂ, ਤੁਹਾਨੂੰ ਦੱਸਿਆ ਨਹੀਂ ਇਹਦੇ ਵਿੱਚ ਕੀ ਭਰਿਆ?
ਨਹੀਂ, ਸਾਨੂੰ ਦੱਸਿਆ ਝੋਨਾ ਭਰਿਆ।
ਠੀਕ ਹੈ, ਕਿਹੜਾ ਝੋਨਾ?
ਝੋਨਾ ਇਹ ਨਹੀਂ ਪਤਾ ਕਿਹੜਾ ਜੀ।
ਠੀਕ ਹੈ, ਝੋਨਾ।
ਹਾਂ।
ਠੀਕ ਹੈ।
ਯਾਰ, ਪਾਉਣ ਬਿੱਲ ਜੀ ਹੁਣ ਮੰਗਾਉਣੇ ਆ। ਕੋਈ ਬੰਦਾ ਗਿਆ ਲੈਣ, ਠੀਕ ਆ।
ਆ ਕੇ ਉਹ ਮੰਗਾਉਣੇ ਆ ਬਿੱਲ।
ਚੱਕ ਕੇ ਅੰਦਰ ਕਰ ਲੈ ਨੰਬਰ ਨੂੰ।
ਆ ਦੇਖੋ ਬਾਈ, ਟਰਾਲਾ ਆਇਆ ਬਰੀ ਨੂੰ, ਆਂਹਦੇ ਆ ਨੰਬਰ, ਟਰੈਕਟਰ ਨੰਬਰ ਵੀ ਹੈ ਨਹੀਂ ਉਹਦਾ। ਇਹ ਬਾਈ ਜੀ ਨੰਬਰ ਹੈ ਟਰੈਕਟਰ ਦਾ, ਵੇਖੋ। ਇਹ ਆਂਹਦੇ ਅਸੀਂ ਬਰੀ ਲਿਆਂਦਾ ਹੈ। ਕਹਿੰਦੇ ਹੜੰਬਿਆਂ ਤੋਂ ਭਰ ਕੇ ਹੜੰਬਿਆਂ ਲੈ ਕੇ ਚੱਲ ਪਏ। ਝੋਨੇ ਦਾ ਇਹ ਮੰਡੀ ਪਿਆ, ਕੋਈ ਤੁਲਿਆ ਨਹੀਂ ਕੀਤਾ ਨਹੀਂ, ਦੱਸੋ ਕਿੱਥੇ ਤੁਲਿਆ। ਸੋ ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਨੂੰ, ਮਾੜਾ ਨਿਗਾਹ ਰੱਖੋ। ਆਹ ਵੇਖੋ ਸਾਰਾ ਬੰਦ ਪਿਆ, ਕੋਈ ਟਰੈਕਟਰ ਨੰਬਰ ਨਹੀਂ, ਕੁਛ ਨਹੀਂ ਹੋਇਆ। ਇਹ ਕਹਿੰਦੇ ਸਾਡੇ ਜ਼ਿਮੀਂਦਾਰ ਦਾ, ਕੋਈ ਜ਼ਿਮੀਂਦਾਰ ਦਾ ਦੱਸੋ, ਨੰਬਰ ਦਿਓ ਸਾਨੂੰ, ਜ਼ਿਮੀਂਦਾਰ ਨਾਂ ਦੱਸੋ ਕਿਹੜੇ ਦਾ ਹੈ। ਅੱਗੋਂ ਤੋਂ ਸਾਨੂੰ ਧਮਕੀਆਂ ਦਿੰਦੇ ਆ ਜੀ ਇਹ ਆੜ੍ਹਤੀ, ਪਤਾ ਨਹੀਂ ਕਿਹੜਾ ਆੜ੍ਹਤੀ ਹੈ ਇਹ। ਆਹ ਦੇਖੋ, ਆਹ ਬੰਦ ਪਿਆ, ਆਹ ਦੇਖੋ।
ਦੋਸਤੋ, ਤੁਸੀਂ ਜੁੜੇ ਹੋ ਲੋਕ ਆਜ਼ਾਦ ਟੀਵੀ ਦੇ ਨਾਲ ਅਤੇ ਮੈਂ ਹਾਂ ਗੁਰਵੀਰ ਸਿੰਘ ਭੁੱਲਰ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਲਗਭਗ 3-4 ਮਹੀਨੇ ਦੇ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਨੇ ਜਿਹੜਾ ਪੰਜਾਬ ਦੇ ਵਿੱਚ ਕਰੋਪੀ ਮਚਾਈ ਹੈ ਅਤੇ ਕਿਸਾਨਾਂ ਦਾ ਜਿਹੜਾ ਬਹੁਤ ਹੀ ਜਿਹੜਾ ਜ਼ਿਆਦਾ ਨੁਕਸਾਨ ਕੀਤਾ ਹੈ। ਹੜ੍ਹਾਂ ਨੇ ਤਾਂ ਜਿਹੜੀ ਨੁਕਸਾਨ ਕੀਤਾ, ਦੂਜੇ ਪਾਸੇ ਜਿਹੜਾ ਕਿਸਾਨਾਂ ਦੇ ਉੱਤੇ ਦੂਜਾ ਜਿਹੜਾ ਮਾਰ ਪੈ ਰਹੀ ਹੈ, ਜਿਹੜਾ 2 ਨੰਬਰ ਜਿਹੜਾ ਦੂਸਰੀਆਂ ਸਟੇਟਾਂ ਦਾ ਝੋਨਾ ਆ ਰਿਹਾ ਹੈਗਾ ਤੇ ਉਹ ਜਿਹੜੀ ਆਪਣੀ ਭਾਰਤੀ ਕਿਸਾਨ ਜਥੇਬੰਦੀ ਆ, ਉਹਨਾਂ ਵੱਲੋਂ ਜਿਹੜਾ ਬਾਹਰਲੀ ਸਟੇਟਾਂ ਦਾ ਝੋਨਾ ਆ ਰਿਹਾ ਹੈਗਾ, ਉਹ ਫੜਿਆ ਜਾ ਰਿਹਾ ਹੈਗਾ। ਸ਼ੈਲਰਾਂ ਦੇ ਵਿੱਚ ਜਿਹੜਾ ਝੋਨਾ ਆ ਰਿਹਾ ਹੈਗਾ ਤੇ ਉਸ ਦੀਆਂ ਜਿਹੜੀਆਂ ਤਾਜ਼ੀਆਂ ਜਿਹੜੀਆਂ ਵੀਡੀਓ ਜਿਹੜੀਆਂ ਸਾਹਮਣੇ ਆਈਆਂ ਹਨ ਅਤੇ ਜਿਹੜਾ ਕਿਸਾਨਾਂ ਨੇ ਜਿਹੜਾ ਕਈ ਜਿਹੜਾ ਸ਼ੈਲਰ ਮਾਲਕਾਂ ਦੇ ਜਿਹੜਾ ਕਾਰਵਾਈ ਕਰਾਈ ਹੈ ਤੇ ਆਪਾਂ ਜ਼ਿਲ੍ਹਾ ਜਿਹੜੇ ਆਗੂ ਆ ਭਾਰਤੀ ਕਿਸਾਨ ਯੂਨੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਪੂਰਾ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਪੂਰਾ ਮਾਮਲਾ ਕੀ ਹੈ ਜੀ?
ਮਾਮਲਾ ਜੀ, ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਪਿੰਡ ਜੰਮੂਆਣਾ, ਸਿੱਧੂਪੁਰ ਜਥੇਬੰਦੀ ਦੇ ਪ੍ਰੈਸ ਸਕੱਤਰ ਹਾਂ ਜੀ, ਬਰੀ ਵਾਲੇ ਬਲਾਕ ਦੇ।
ਜੀ।
ਮਾਮਲਾ ਇਹ ਹੈ ਜੀ, ਪਹਿਲਾਂ 10-12 ਦਿਨ ਪਹਿਲਾਂ ਅਸੀਂ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਟਰੱਕ ਆ ਰਹੇ ਸੀਗੇ, ਉਹ ਮਰਾੜ ਮੰਡੀ ਦੇ ਵਿੱਚ ਫੜੇ ਸੀਗੇ, ਜਿਹੜੇ ਇੱਥੋਂ ਤੱਕਰ ਮਤਲਬ ਠੱਗੀ ਠੋਰੀ ਚੱਲ ਰਹੀ ਆ।
ਜੀ।
ਜਿਹੜਾ ਕੇਵਲ ਪ੍ਰਧਾਨ ਆ ਬਰੀ ਵਾਲੇ ਦਾ, ਉਹਨਾਂ ਦੇ ਸ਼ੈਲਰ ਵਿੱਚ ਆ ਰਹੇ ਸੀਗੇ, ਆਮ ਪਾਰਟੀ ਦਾ ਨਵੇਂ ਨਵੇਂ ਬਣੇ ਹੋਏ ਆ।
ਹਾਂਜੀ। ਹਾਂਜੀ।
ਉਹਨਾਂ ਨੂੰ ਜਿਹੜੀ ਫੀਸ ਤੱਕ ਵੀ ਨਹੀਂ ਭਰੀ ਸੀ, ਜਿਹੜੀ ਮਾਰਕੀਟ ਕਮੇਟੀ ਦੀ ਫੀਸ ਹੁੰਦੀ ਆ। ਠੀਕ ਆ ਜੀ, ਉਹਨਾਂ ਨੂੰ 10 ਲੱਖ ਤੋਂ ਉੱਪਰ ਜੁਰਮਾਨਾ ਪੈ ਗਿਆ। ਠੀਕ ਆ ਜੀ, ਉਹਨਾਂ ਤੇ ਕਾਰਵਾਈ ਹੋ ਗਈ ਆ। ਤੇ ਜਿਹੜਾ ਵੇਖੋ ਤੁਸੀਂ ਵੀ, ਉਹਨਾਂ ਦੀ ਇੱਕ ਮਰਲੇ ਦੇ ਦੁਕਾਨ, ਇੱਕ ਮਰਲੇ ਦੇ ਵਿੱਚ ਦੁਕਾਨ ਹੁੰਦੀ ਹੈ, ਡੇਢ ਮਰਲੇ ਦੇ ਵਿੱਚ, ਤੇ 10-10 ਲੱਖ ਦੀਆਂ ਗੱਡੀਆਂ 'ਚ ਉਤਰਦੇ, ਤੇ ਕਿਉਂ ਉਤਰਦੇ ਆ ਉਹ?
ਆ ਜਿੰਨੇ ਵੀ ਮੇਰੇ ਨਾਲ ਕਿਸਾਨ ਵੀਰ ਖੜੇ, ਸਾਰੇ ਹੀ 10 ਤੋਂ 15 ਕਿੱਲੇ ਤੋਂ ਪਲੱਸ ਜ਼ਮੀਨ ਵਾਲੇ ਆ। ਕਿਸੇ ਕੋਲੇ 20 ਕਿੱਲੇ, ਕਿਸੇ ਕੋਲੇ 25 ਕਿੱਲੇ। ਅਸੀਂ ਤਾਂ ਮੋਟਰਸਾਈਕਲਾਂ ਤੇ ਤੁਰੇ ਫਿਰਦੇ ਆ।
ਹਾਂਜੀ।
ਸਾਡੇ ਕੋਲ ਤਾਂ 2-2 ਲੱਖ ਵਾਲੀਆਂ ਟੁੱਟੀਆਂ ਗੱਡੀਆਂ।
ਜੀ।
ਉਹਨਾਂ ਕੋਲੇ 20-20 ਲੱਖ ਦੀਆਂ ਜਾਂ ਵੱਡੀਆਂ ਵੱਡੀਆਂ ਨੋਵਾ ਔਰ ਫੋਰਚੂਨਰ ਕਿੱਥੋਂ ਆਈਆਂ? ਇਸ ਕਿਸਾਨਾਂ ਦੀ ਲੁੱਟ ਕਰਕੇ ਤੇ ਆਮ ਲੋਕਾਂ ਦੀ ਸਾਰਿਆਂ ਦੀ ਲੁੱਟ ਕਰਕੇ, ਜਨਤਾ ਦੀ ਲੁੱਟ ਕਰਕੇ ਸਾਰਾ ਕੁਝ ਬਣਾਇਆ ਜਾਂਦਾ। ਹੁਣ ਜਿਹੜਾ ਅੱਜ ਦਾ ਤਾਜ਼ਾ ਮਾਮਲਾ, ਅੱਜ ਦਾ ਤੇ ਕੱਲ੍ਹ ਦਾ ਤਾਜ਼ਾ ਮਾਮਲਾ ਇਹ ਹੈ ਵੀ ਜਿਹੜਾ ਕੋਟਕਪੂਰਾ ਬਲਾਕ ਆ, ਕੋਟਕਪੂਰੇ ਬਲਾਕ ਦੇ ਵਿੱਚ ਝੋਨਾ ਆਇਆ ਸੀਗਾ ਪਿੰਡ ਹਰੀਨੌ ਦੇ ਵਿੱਚ, ਜਿਹੜੇ ਮੌੜਾਂ ਤੋਂ ਸੜਕ ਜਾਂਦੀ ਆ ਹਰੀਨੌ ਨੂੰ, ਉੱਥੇ ਤਿੰਨ ਸ਼ੈਲਰ ਆ ਜਿਹੜੇ, ਉਹਨਾਂ ਦੇ ਵਿੱਚ 400 ਕੁਆਂਟਲ ਘੱਟੋ ਘੱਟ ਲਗਭਗ ਝੋਨਾ ਲੱਥਾ।
ਹਾਂਜੀ। ਜੀ। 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 ਹਾਂਜੀ।
ਤੇ ਉਹਨਾਂ ਤੇ ਸਾਡੇ ਜਿਹੜੇ ਹਰੀਨੌ ਦੇ ਬਲਾਕ ਦੇ ਪ੍ਰਧਾਨ ਸੀਗੇ ਵਿਪਨ ਸਿੰਘ ਜੀ, ਉਹਨਾਂ ਦੇ ਸਹਿਯੋਗ ਨਾਲ ਤੇ ਇੰਦਰਜੀਤ ਸਿੰਘ ਘਣੀਆਂ ਪਹੁੰਚੇ ਸੀਗੇ ਸਾਡੇ ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਹੈਗੇ ਜਨਰਲ ਸਕੱਤਰ, ਉਹਨਾਂ ਦੇ ਸਹਿਯੋਗ ਨਾਲ ਤੇ ਬਰੂ ਵਾਲੇ ਦੇ ਜਿਹੜਾ ਸਾਡਾ ਬਰੀ ਵਾਲਾ ਬਲਾਕ ਦਾ ਸਾਡੇ ਜਸਵੀਰ ਸਿੰਘ ਜੀ ਪ੍ਰਧਾਨ, ਇਹ ਹਰਗੋਬਿੰਦ ਜੀ ਪ੍ਰਧਾਨ ਤੇ ਆਪਣਾ ਢਿੱਲੋਂ ਸਾਹਿਬ, ਸੰਤੋਖ ਸਿੰਘ ਢਿੱਲੋਂ ਜੀ ਤੇ ਹਰੀਕੇ ਪਿੰਡ ਦੇ ਗੁਰਾਂ ਦਿੱਤਾ ਪ੍ਰਧਾਨ ਜੀ ਤੇ ਹੋਰ ਸਾਡੇ ਬਹੁਤ ਸਾਰੇ ਸੱਜਣ ਪਹੁੰਚੇ ਸੀਗੇ ਜਿਹੜੇ ਕੰਮਕਾਰ ਕਰਕੇ ਵਾਪਸ ਚਲੇ ਗਏ।
ਜੀ। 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 ਜੀ।
ਅਸੀਂ ਘੱਟੋ ਘੱਟ ਉੱਥੇ 35 ਤੋਂ 40 ਬੰਦੇ ਗਏ ਸੀਗੇ।
ਜੀ।
ਤੇ ਦੋਨਾਂ ਬਲਾਕਾਂ ਦੇ ਸਹਿਯੋਗ ਨਾਲ, ਇੰਦਰਜੀਤ ਦੇ ਘਣੀਏ ਦੇ ਸਹਿਯੋਗ ਨਾਲ, ਠੀਕ ਹੈ ਜੀ, ਸਿੱਧੂਪੁਰ ਜਥੇਬੰਦੀ ਨੇ ਉਹਨਾਂ ਤੇ ਪਰਚਾ ਕਰਵਾ ਕੇ ਜਿਹੜੇ ਟਰੈਕਟਰ ਟਰਾਲੇ ਆ, ਦੋ ਟਰੈਕਟਰ ਟਰਾਲੇ ਵੀ ਅੰਦਰ ਹੋ ਗਏ ਆ, ਚਾਰ ਟਰੈਕਟਰ ਟਰਾਲੇ ਅੰਦਰ ਹੋ ਗਏ ਆ।
ਜੀ। ਇਹ ਝੋਨਾ ਆ ਕਿੱਥੋਂ ਰਿਹਾ ਸੀਗਾ ਜੀ?
ਰਾਜਸਥਾਨ ਚੋਂ, ਗੰਗਾਨਗਰ ਰਾਜਸਥਾਨ ਦੂਜੀ ਸਟੇਟ ਤੋਂ ਆ ਰਿਹਾ ਜੀ।
ਜੀ।
ਠੀਕ ਹੈ ਜੀ। ਤੇ ਤਿੰਨੇ ਸ਼ੈਲਰ ਆ ਜਿਹੜੇ ਉਹ ਸੀਲ ਕਰ ਦਿੱਤੇ ਗਏ ਆ ਅੱਜ ਜੀ।
ਠੀਕ ਹੈ ਜੀ। ਤੇ ਤੁਹਾਨੂੰ ਕੀ ਲੱਗਦਾ ਇਹ ਝੋਨਾ ਵੀ ਕਿਵੇਂ ਪੰਜਾਬ ਦੇ ਵਿੱਚ ਪਹੁੰਚ ਰਿਹਾ, ਕਿਹਨਾਂ ਦੀ ਮਿਲੀ ਭੁਗਤ ਹੈ ਜੀ?
ਇਹ ਮਿਲੀ ਭੁਗਤ ਤਾਂ ਸਰਕਾਰਾਂ ਦੀ ਮਿਲੀ ਭੁਗਤ ਦੀ ਸ਼ੈਲਰ ਵਾਲਿਆਂ ਦੇ ਨਾਲ।
ਜੀ।
ਉੱਥੋਂ ਲਗਭਗ 900 1000 ਰੁਪਏ ਖੁੱਲੀ ਮੰਡੀ ਆ ਉੱਥੇ, ਜਿਹੜੀਆਂ ਸਟੇਟਾਂ ਦੇ ਵਿੱਚ ਐਮਐਸਪੀ ਕੀ ਹੈ ਨਹੀਂਗੀ, ਖੁੱਲੀ ਮੰਡੀ ਦੇ ਵਿੱਚੋਂ 800 ਤੋਂ ਲੈ ਕੇ ਲਗਭਗ 1000 ਤੱਕ ਖਰੀਦ ਹੁੰਦੀ ਆ ਤੇ 200 ਰੁਪਇਆ ਕਿਰਾਇਆ ਕਰ ਲਓ, ਲਗਭਗ 1000, 1200-1300 ਰੁਪਏ, 1200 ਰੁਪਇਆ ਪੈਂਦਾ ਉਹਨਾਂ ਨੂੰ। ਤੇ ਇੱਥੇ ਲਿਆ ਕੇ ਢੇਰੀ ਕਰਕੇ 2400-2500 ਰੁਪਇਆ ਜੋ ਵੀ ਅੱਜ ਦਾ ਭਾਅ ਹੈਗਾ, 2400 ਪ੍ਰਤੀ ਕੁਇੰਟਲ ਤੋਂ ਉੱਪਰ ਹੀ ਹੈਗਾ, ਜਿੰਨਾ ਵੀ ਲਗਭਗ ਹੈਗਾ, ਉਹਦੇ ਵਿੱਚ ਮਿਕਸ ਕਰਕੇ ਜਿਹੜਾ ਆਪਣਾ ਕੋਟਾ ਪੂਰਾ ਕਰ ਲੈਂਦੇ ਆ। ਤੇ ਜਿਹੜਾ ਪੰਜਾਬ ਦਾ ਝੋਨਾ ਉਹਨੂੰ 10-10 ਕਿਲੋ ਕੁਇੰਟਲ ਮਗਰ 20-20 ਕਿਲੋ ਫਿਰ ਕਾਟਾ ਲੱਗਦਾ। 27 ਤੋਂ 28 ਮੋਚਰ ਸੀ ਉਹਦਾ ਜਿਹੜਾ ਝੋਨਾ ਚ ਤੁਲ ਰਿਹਾ ਸੀ, ਜਿਹੜਾ ਕੱਲ ਅਸੀਂ ਫੜਿਆ। ਠੀਕ ਹੈ ਜੀ। ਤੇ ਇਹ ਦੇਖੋ ਵੀ ਇੱਥੇ ਤਾਂ 20 ਮੋਚਰ ਵਾਲਾ ਝੋਨਾ ਨਹੀਂ ਚੱਕ ਰਹੇਗੇ ਉਹ 27 ਮੋਚਰ ਵਾਲਾ ਝੋਨਾ ਤੁਲੀ ਜਾਂਦਾ, ਕਿਉਂਕਿ ਉਹਦੇ ਵਿੱਚ ਸਿੱਧੀ ਸਿੱਧੀ ਅੱਧੋ ਅੱਧ ਦੀ ਲੁੱਟ ਆ।
ਜੀ। ਜੀ।
ਆਹ ਸਾਡੇ ਕੋਲੇ ਜਿਹੜਾ ਅਸੀਂ ਪਰਚਾ ਕਰਵਾਇਆ ਕੋਟਕਪੂਰੇ, ਐਸਐਚਓ ਨੇ ਪਰਚਾ ਕੱਟਿਆ ਕੋਟਕਪੂਰੇ ਥਾਣੇ ਦਾ।
ਜੀ।
ਤੇ ਆਹ ਸਾਡੇ ਕੋਲੇ ਜਿਹੜੀ ਐਫਆਰ ਦੀ ਕਾਪੀ ਆ ਜਿਹੜੀ ਲਈ ਆ।
ਜੀ। ਜੀ।
ਠੀਕ ਆ ਜੀ। ਤੇ ਆਹ ਮਾਮਲਾ ਸੀ ਸਾਰਾ ਜੀ।
ਤੇ ਬੇਨਤੀ ਸੀ ਹੁਣ ਜਿਹੜੇ ਸ਼ਰਾਰਤੀ ਹੈਗੇ, ਜਿਹੜੇ ਅਨਸਰ ਜਿਹੜੇ ਜਾਂ ਵਪਾਰੀ ਵਰਗ ਕਹਿ ਲਓ ਜਾਂ ਸ਼ੈਲਰ ਮਾਲਕ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ, ਜਿਹੜੇ ਸਿੱਧੂਪੁਰ ਦੇ ਯੋਧੇ ਆ ਸਾਡੇ, ਉਹ ਡਟੇ ਹੋਏ ਆ ਥਾਂ ਥਾਂ, ਰਾਤ ਨੂੰ ਵੀ ਕਈ ਥਾਂ ਡਿਊਟੀਆਂ ਚੱਲਦੀਆਂ, ਦਿਨੇ ਵੀ ਥਾਂ ਥਾਂ ਨਾਕੇ ਲੱਗੇ ਹੋਏ ਆ ਤੇ ਉਹ ਬਾਜ ਆ ਜਾਣ, ਨਹੀਂ ਇਸ ਤੋਂ ਬਾਅਦ ਇਦੂੰ ਵੀ ਤਕੜਾ ਜਿਹੜਾ ਸੰਘਰਸ਼ ਹੋਊਗਾ।
ਜੀ। ਜੀ।
ਠੀਕ ਹੈ ਜੀ। ਇਸ ਤੋਂ ਵੀ ਵੱਡੀ ਕਾਰਵਾਈ ਹੋਊਗੀ ਜੇ ਇਸ ਤੋਂ ਬਾਅਦ ਕੋਈ ਹਜੇ ਵੀ ਇਸ ਹਰਕਤ ਤੋਂ ਬਾਅਦ।
ਝੋਨਾ ਆ ਰਿਹਾ ਬਾਹਰਲੀਆਂ ਸਟੇਟਾਂ ਦਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ ਜੀ?
ਸਾਡਾ ਕਹਿਣਾ ਜੀ, ਜੇ ਨਾ ਇਹ ਸ਼ੈਲਰ ਮਾਲਕ ਸੁਧਰਨਗੇ ਤਾਂ ਅੱਗੇ ਤੋਂ ਇਹ ਤੋਂ ਵੱਡੀ ਕਾਰਵਾਈ ਹੋਊਗੀ।
ਜੀ।
ਜਿਹੜਾ ਕੱਲ ਹਰੀਨੌ ਪਿੰਡ ਦੇ ਵਿੱਚ ਦੋ ਸ਼ੈਲਰਾਂ ਦੇ ਵਿੱਚੋਂ 400 ਕੁਇੰਟਲ ਤਕਰੀਬਨ ਝੋਨਾ ਤੁਲਦਾ ਫੜਿਆ ਗਿਆ ਜਿਹਦਾ 28 ਤੋਂ 30 ਮੁਕਚਰ ਆ ਰਿਹਾ ਸੀਗਾ।
ਜੀ।
ਤੇ ਸਾਡਾ ਜਿਹੜਾ 15 ਮੁਕਚਰ ਵਾਲਾ ਵੀ ਝੋਨਾ ਹਲੇ ਮੰਡੀ 'ਚ ਪਿਆ, 15 ਤੋਂ 17 ਵਾਲਾ।
ਅੱਛਾ ਜੀ।
ਉਹਨੂੰ ਤੋਲ ਨਹੀਂ, ਭਾਅ ਨਹੀਂ ਲਾ ਰਹੇ। ਉਹ 28 ਤੋਂ 30 ਵਾਲਾ ਤੋਲ ਰਹੇ ਸੀਗੇ। ਉਹ ਫੜੇ ਗਏ ਚਾਰ ਟਰੈਕਟਰ ਆ ਜੀ, ਉਹਨਾਂ ਦੇ ਪਰਚਾ ਹੋ ਗਿਆ, ਸ਼ੈਲਰ ਮਾਲਕਾਂ ਦੇ ਪਰਚਾ ਹੋ ਗਿਆ, ਸ਼ੈਲਰ ਬੰਦ ਹੋ ਜਾਣੇ ਆ ਜੀ। ਹੁਣ ਉਹਨਾਂ ਨੂੰ ਨਵੇਂ ਸ਼ੈਲਰ ਅਲਾਟ ਕਰਨਗੇ ਅੱਜ ਉੱਥੇ ਸਾਡਾ ਜ਼ਿਲ੍ਹਾ ਪ੍ਰਧਾਨ ਬੋਹੜ ਸਿੰਘ ਰੁਪਈਆਂ ਵਾਲੀ, ਉਹ ਵੀ ਪਹੁੰਚੇ ਸੀ, ਇੰਦਰਜੀਤ ਸਿੰਘ ਘਣੀਆਂ ਵਾਲੀ, ਜਨਰਲ ਸਕੱਤਰ ਫਰੀਦਕੋਟ ਜ਼ਿਲ੍ਹੇ ਦਾ ਜੀ, ਤੇ ਬਲਾਕ ਆ ਕੋਟਕਪੂਰੇ ਦਾ ਸੀਗਾ ਜੀ ਵਿਪਨ ਸਿੰਘ ਸੇਖੋਂ, ਬਲਾਕ ਪ੍ਰਧਾਨ ਆ ਜੀ।
ਜੀ।
ਤੇ ਹਰੀਨੌ ਪਿੰਡ ਦੀ ਇਕਾਈ ਸਾਰੇ ਅਸੀਂ ਬਰੀ ਵਾਲੇ ਬਲਾਕ ਤੋਂ ਵੀ ਪਹੁੰਚੇ ਸੀਗੇ ਜੀ। ਸਾਰਿਆਂ ਨੇ ਜਾ ਕੇ ਉੱਥੇ ਕਾਰਵਾਈ ਕਰਾਈ ਹੈ ਜੀ, FIR ਹੋ ਗਈ ਹੈ ਜੀ, ਟਰੈਕਟਰ ਥਾਣੇ ਜਾ ਕੇ ਬੰਦ ਕਰ।
ਅੱਛਾ, ਜਿਹੜੇ ਖੇਤੀਬਾੜੀ ਮੰਤਰੀ ਆਪਣੇ ਪੰਜਾਬ ਦੇ, ਤੁਸੀਂ ਉਹਨਾਂ ਤੱਕ ਇਹ ਮਾਮਲਾ ਪਹੁੰਚਾਇਆ ਜੀ?
ਸਾਰਿਆਂ ਨੂੰ ਪਤਾ ਹੀ ਹੈ ਜੀ, ਕੁੰਭ ਦੀ ਨੀਂਦ ਸੁੱਤੇ ਪਏ ਆ ਜੀ, ਉਹਨਾਂ ਨੂੰ ਪਤਾ ਹੀ ਹੈ ਵੀ ਬਾਹਰੋਂ ਆ ਰਿਹਾ। ਹਨੂਮਾਨਗੜ੍ਹ ਤੋਂ ਝੋਨਾ ਆਇਆ ਸੀਗਾ ਇਹ ਖੁੱਲੇ ਟਰਾਲੇ ਭਰ ਕੇ ਚਾਰ ਭੂੰਗਾਂ ਵਾਲੇ
ਜੀ। ਜੀ,
ਉਹ ਫੜੇ ਆ ਜੀ।
ਸਰਕਾਰ ਦਾ ਕੀ ਰਵੱਈਆ ਤੁਹਾਡੇ ਪ੍ਰਤੀ ਵੀ ਝੋਨਾ ਤੁਸੀਂ ਰੋਕ ਰਹੇ ਹੋ, ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ ਹੈਗਾ?
ਝੋਨਾ ਰੋਲਣਾ ਚਾਹੁੰਦੀ ਹੈ ਕਾਟ ਤੇ ਤੋਲਣਾ ਚਾਹੁੰਦੇ ਆ, ਸਾਰੇ ਰਲੇ ਆ।
ਜੀ,
5 ਤੋਂ 7 ਕਿਲੋ ਦੀ ਕਾਟ ਭਾਲਦੇ ਆ।
ਪ੍ਰਸ਼ਾਸਨ ਤੁਹਾਡੀ ਪੂਰੀ ਗੱਲ ਸੁਣ ਰਿਹਾ ਹੈਗਾ?
ਹਾਂ, ਪ੍ਰਸ਼ਾਸਨ ਸੁਣ ਰਿਹਾ, SHO ਨੇ ਠੋਕ ਕੇ ਪਰਚਾ ਕਰਤਾ।
ਤੇ ਪਰਚਾ ਕਿੱਥੇ ਦਰਜ ਹੋਇਆ ਜੀ?
ਕੋਟਕਪੂਰੇ ਸਦਰ 'ਚ।
ਠੀਕ ਹੈ ਜੀ, ਧੰਨਵਾਦ ਜੀ।